ਇਸ ਮੁਹਾਰਨੀ ਵਿੱਚ ਹਰੇਕ ਮਾਤਰਾ ਦੇ ਉੱਤੇ ਬਿੰਦੀ ਲਾ ਕੇ ਉਹਦਾ ਉਚਾਰਨ ਦੱਸਿਆ ਗਿਆ ਹੈ। ਜਿਹੜੇ ਦੁਲੈਂਕੜ ਮਾਤਰਾ ਹੈ, ਉਹ ਪਹਿਲੀ ਲਾਈਨ ਵਿੱਚ ਊੜੇ ਦੁਲੈਂਕੜ ਉੱਤੇ ਬਿੰਦੀ ਕਰਕੇ ਊ ਉਚਾਰਨ ਕਰਨਾ ਹੈ। ਊੜੇ ਤੋਂ ਅਲੱਗਾ ਬਾਕੀ ਸੱਸਾ, ਹਾਹਾ, ਕੱਕਾ, ਖੱਖਾ ਕਿਸੇ ਵੀ ਅੱਖਰ ਨੂੰ ਜਦ ਦੁਲੈਂਕੜੇ ਲੱਗਦੇ ਹਨ ਤਾਂ ਉੱਪਰ ਲੱਗੀ ਹੋਈ ਟਿੱਪੀ ਦੀ ਆਵਾਜ਼ ਬਿੰਦੀ ਦੇ ਰੂਪ ਵਿੱਚ ਹੀ ਆਉਂਦੀ ਹੈ। ਜੈਸੇ ਸੂ, ਹੂੰ। ਆਪਾਂ ਗੁਰਬਾਣੀ ਵਿੱਚ ਸ਼ਬਦ ਪੜ੍ਹਦੇ ਹਾਂ, ਜਿੱਥੇ ਤੱਤੇ ਦੇ ਉੱਤੇ ਟਿੱਪੀ ਹੁੰਦੀ ਹੈ ਉਹਨੂੰ ਤੂੰ ਪੜ੍ਹਦੇ ਹਾਂ, ਜਿੱਥੇ ਤੱਤੇ ਉੱਤੇ ਟਿੱਪੀ ਨਹੀਂ ਹੁੰਦੀ ਉੱਥੇ ਤੂ ਪੜ੍ਹਦੇ ਹਾਂ। ਜੈਸੇ ਤੂੰ ਸਦਾ ਸਲਾਮਤ ਨਿਰੰਕਾਰ, ਜੈਸੇ ਤੂੰ ਕਰਤਾ ਸਚਿਆਰ ਮੈਡਾ ਸਾਈਂ, ਤਾਂ ਉਹ ਟਿੱਪੀ ਲੱਗ ਕੇ ਤੂੰ, ਹੂੰ, ਕੂ ਇਸ ਤਰ੍ਹਾਂ ਉਚਾਰਨ ਹੁੰਦੇ ਹਨ।